ਸਾਡੇ ਧਰਮ ਵਾਲਿਆਂ ਨੇ ਕੀ ਕੀਤਾ? ਬਾਣੀ ਦਿੱਤੀ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਤਮਿਕ ਜੀਵਨ ਵਾਸਤੇ, ਆਤਮਿਕ ਖੁਰਾਕ ਵਾਸਤੇ, ਤੁਹਾਡੇ ਜੀਵਨ ਨੂੰ ਸੁੱਚਾ ਉੱਚਾ ਬਣਾਉਣ ਵਾਸਤੇ। ਪਰ ਅਸੀਂ ਕੀ ਕਰ ਦਿੱਤਾ? ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਕਿ ਵੇਦ ਪਾਠ ਸੰਸਾਰ ਕੀ ਕਾਰ। ਕਹਿੰਦੇ ਦੁਨੀਆ ਦਾ ਅਸੀਂ ਇਹਨੂੰ ਕਾਰ ਵਿਹਾਰ ਬਣਾ ਲਿਆ। ਹੁਣ ਕਾਰ ਵਿਹਾਰ ਕਿਵੇਂ ਬਣਾਇਆ ਸੰਗਤ ਜੀ? ਵੇਖੋ ਆਪਣੇ ਘਰਾਂ ਵੱਲ ਝਾਤੀ ਮਾਰ ਕੇ ਕਿ ਘਰ ਦੇ ਵਿੱਚ ਖੁਸ਼ੀ ਵੇਲੇ ਤੇ ਗਮੀ ਵੇਲੇ, ਇਹ ਦੋ ਮੌਕੇ ਛੱਡ ਕੇ ਆਪਣੇ ਘਰ ਕੀ ਸਾਰੇ ਪਿੰਡ ਦੇ ਵਿੱਚ, ਸ਼ਹਿਰਾਂ ਦੇ ਵਿੱਚ ਝਾਤੀ ਮਾਰ ਲਿਓ, ਕੋਈ ਵਿਰਲਾ ਹੋਵੇਗਾ ਪਿਆਰਾ, ਕੋਈ ਬੜਾ ਵਿਰਲਾ ਪਿਆਰਾ। ਆਪਣੇ ਘਰਾਂ ਦੇ ਵੱਲ ਝਾਤੀ ਮਾਰ ਲਿਓ ਕਿ ਇਹ ਦੋ ਮੌਕੇ ਛੱਡ ਕੇ ਅਸੀਂ ਆਪਣੇ ਘਰ ਦੇ ਵਿੱਚ ਕਿਤੇ ਅਖੰਡ ਪਾਠ ਕਰਵਾਇਆ ਹੋਵੇ, ਸਹਿਜ ਪਾਠ ਕਰਵਾਇਆ ਹੋਵੇ। ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਰੱਖੇ ਹੀ ਇਸੇ ਕਰਕੇ ਆ ਕਿ ਜੇ ਘਰ ਦੇ ਵਿੱਚ ਲੜਕੇ ਦਾ ਵਿਆਹ, ਲੜਕੀ ਦਾ ਵਿਆਹ, ਸੱਦੋ ਪਾਠੀਆਂ ਨੂੰ, ਕਰਾ ਲਓ ਅਖੰਡ ਪਾਠ। ਨਾ ਕੋਈ ਅੰਦਰ ਬਹਿਣਾ ਕਿਸੇ ਨੇ, ਨਾ ਕਿਸੇ ਨੇ ਬਾਣੀ ਸੁਣਨੀ, ਨਾ ਕਿਸੇ ਨੂੰ ਪਤਾ ਲੱਗਣਾ। ਇਹਨੂੰ ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਸੰਸਾਰ ਕੀ ਕਾਰ, ਕਿ ਗੁਆਂਢੀਆਂ ਨੇ ਆਪਣੇ ਮੁੰਡੇ ਦੇ ਵਿਆਹ ਤੇ ਅਖੰਡ ਪਾਠ ਕਰਵਾਇਆ ਸੀ, ਐਵੇਂ ਅਸੀਂ ਵੀ ਕਰਵਾਉਣਾ ਹੈ। ਪਰ ਪਤਾ ਨਹੀਂ ਸਾਡੀ ਉਥੋਂ ਤੱਕ ਸੁਰਤੀ ਨਹੀਂ ਪਹੁੰਚਦੀ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋਤ, ਜਿਸ ਨੂੰ ਹਜ਼ੂਰ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ, ਆਖਿਆ ਸੀ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਉਹ ਗੁਰੂ ਗ੍ਰੰਥ ਸਾਹਿਬ ਸਾਡੇ ਘਰ ਆਇਆ ਹੈ, ਉੱਥੋਂ ਤੱਕ ਸਾਡੀ ਸੋਚ ਹੀ ਨਹੀਂ ਜਾਂਦੀ। ਅਸੀਂ ਬਸ ਅਖੰਡ ਪਾਠ ਤੇ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਨਾ, ਉਹ ਕਾਰ ਵਿਹਾਰ ਵਾਸਤੇ ਰੱਖੇ ਆ। ਜੇ ਘਰ ਵਿੱਚ ਕੋਈ ਮੌਤ ਹੋ ਗਈ ਕਿਸੇ ਬਜ਼ੁਰਗ ਦੀ, ਕਿਸੇ ਜਵਾਨ ਦੀ, ਤੇ ਉਦੋਂ ਵੀ ਅਸੀਂ ਕਹਿੰਦੇ ਆ ਕਿ ਚਲੋ ਲਿਆਓ ਪਾਠੀਆਂ ਨੂੰ ਸੱਦੋ, ਗੁਰੂ ਗ੍ਰੰਥ ਸਾਹਿਬ ਜੀ ਘਰ ਲਿਆਈਏ ਤੇ ਪਾਠ ਕਰਵਾ ਲੈਂਦੇ ਆ। ਕੋਈ ਘਰ ਨਹੀਂ ਹੋਵੇਗਾ, ਕੋਈ ਵਿਰਲਾ ਸੱਜਣ ਹੋਵੇਗਾ ਜਿਹਨੇ ਆਪਣੇ ਘਰਾਂ ਦੇ ਵਿੱਚ ਆਪਣੇ ਮਨ ਕਰਕੇ ਆਪਣੇ ਜੀਵਨ ਨੂੰ ਉੱਚਾ ਬਣਾਉਣ ਵਾਸਤੇ ਅਖੰਡ ਪਾਠ ਕਰਵਾਇਆ ਹੋਵੇ ਜਾਂ ਸਹਿਜ ਪਾਠ ਰੱਖਿਆ ਹੋਵੇ। ਬੜੇ ਵਿਰਲੇ ਨੇ ਉਹ, ਹੈਗੇ ਨੇ, ਪਰ ਵਿਰਲੇ ਬਹੁਤ ਨੇ ਉਹ। ਪਰ ਜੇ ਸਿੱਖਾਂ ਨੇ ਹੁਣ ਜ਼ਿਆਦਾਤਰ ਕੀ ਕਰ ਦਿੱਤਾ ਕਿ ਬਸ ਕਾਰ ਵਿਹਾਰ ਹੈ ਕਿ ਕੋਈ ਆਖੇ ਨਾ ਕਿ ਇਹਨਾਂ ਦਾ ਤੇ ਬਜ਼ੁਰਗ ਚੜ੍ਹਾਈ ਕਰ ਗਿਆ, ਇਹਨਾਂ ਅਖੰਡ ਪਾਠ ਹੀ ਨਹੀਂ ਕਰਾਇਆ। ਲੋਕਾਚਾਰੀ ਬਣਾ ਲਈ ਕਿ ਲੋਕ ਨਾ ਕਿਤੇ ਇਹ ਗੱਲ ਆਖ ਦੇਣ।
ਇਹ ਬਾਣੀ ਸੀ ਸਾਡੇ ਜੀਵਨ ਨੂੰ ਉੱਚਾ ਚੁੱਕਣ ਵਾਸਤੇ, ਸਹੀ ਮਾਰਗ ਦੱਸਣ ਵਾਸਤੇ, 84 ਲੱਖ ਜੂਨਾਂ ਦਾ ਜਿਹੜਾ ਫੰਦ, ਜਿਹੜੀ ਫਾਂਸੀ ਸਾਡੇ ਗਲ ਵਿੱਚ ਪਈ ਆ, ਉਹਨੂੰ ਕੱਟਣ ਵਾਸਤੇ ਸੀ ਇਹ ਬਾਣੀ। ਪਰ ਅਸੀਂ ਬਣਾ ਦਿੱਤੀ ਬਸ ਇੱਕ ਰੀਤੀ ਰਿਵਾਜ, ਕਿ ਉਹ ਰੀਤੀ ਰਿਵਾਜ ਸਾਡੇ ਬਜ਼ੁਰਗਾਂ ਨੇ ਵੀ ਨਿਭਾਇਆ, ਸਾਡੇ ਗੁਆਂਢੀਆਂ ਨੇ ਵੀ ਨਿਭਾਇਆ, ਸਾਡੇ ਰਿਸ਼ਤੇਦਾਰਾਂ ਨੇ ਵੀ ਨਿਭਾਇਆ ਤੇ ਅਗਾਂਹ ਅਸੀਂ ਵੀ ਨਿਭਾਉਣਾ ਹੈ। ਮਾੜੀ ਗੱਲ ਨਹੀਂ ਆ ਕੋਈ ਕਿ ਆਪਣੇ ਲੜਕੇ ਦੇ ਵਿਆਹ ਤੇ ਜਾਂ ਕਿਸੇ ਬਜ਼ੁਰਗ ਦੀ ਮੌਤ ਤੇ ਘਰ ਵਿੱਚ ਅਖੰਡ ਪਾਠ ਕਰਵਾਉਣਾ ਚੰਗੀ ਗੱਲ ਹੈ। ਤੇ ਇਹ ਹਰੇਕ ਸਿੱਖ ਦਾ ਫਰਜ਼ ਹੈ ਕਿ ਘਰ ਵਿੱਚ ਕੋਈ ਵੀ ਕਾਰਜ ਹੁੰਦਾ ਹੈ, ਆਪਣੇ ਗੁਰੂ ਅੱਗੇ ਅਰਦਾਸ ਕਰੇ। ਗੁਰੂ ਦਾ ਓਟ ਆਸਰਾ ਛੱਡ ਕੇ ਹੋਰ ਕਿਸੇ ਦਰਵਾਜ਼ੇ ਤੇ ਨਾ ਜਾਵੇ, ਇਹ ਚੰਗੀ ਗੱਲ ਹੈ। ਪਰ ਇਹਨੂੰ ਅਸੀਂ ਇੱਕ ਕਾਰ ਵਿਹਾਰ ਨਾ ਬਣਾ ਦਈਏ।